ਯਾਰੋ, ਕਹਿੰਦੇ ਨੇ ਜੋ ਦਿਲ ਦੇ ਚੰਗੇ ਹੁੰਦੇ ਆ, ਰੱਬ ਵੀ ਉਹਨਾਂ ਨੂੰ ਜਲਦੀ ਹੀ ਲੈ ਜਾਂਦਾ ਵਾ। ਇਵੇਂ ਦਾ ਸੀ ਸਿੱਧੂ ਮੂਸੇਵਾਲਾ, ਜੋ ਅੱਜ ਵੀ ਸਿਵਿਆਂ 'ਚ ਬੋਲਦਾ ਏ, ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਏ। ਅੱਜ ਵੀ ਉਸਦੇ ਗਾਣਿਆਂ ਦੀ ਵੇਟ ਹਰ ਇੱਕ ਨੂੰ ਰਹਿੰਦੀ ਆ ਤੇ ਉਹਦੇ ਗਾਣੇ ਟ੍ਰੈਂਡਿੰਗ 'ਚ ਜਾਂਦੇ ਆ। ਗੱਲ ਕਰੀਏ ਸਿੱਧੂ ਮੂਸੇਵਾਲੇ ਦੀ ਇੱਕ ਉਹ ਗੱਲ ਦੀ ਜੋ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਏ, ਇੱਕ ਅਜਿਹਾ ਸੱਚ ਜਦੋਂ ਸਿੱਧੂ ਮੂਸੇਵਾਲੇ ਦਾ ਦਿਲ ਟੁੱਟਿਆ ਸੀ। ਦਰਅਸਲ ਵਿੱਚ ਇੱਕ ਨਿੱਜੀ ਚੈਨਲ ਵੱਲੋਂ ਮੂਸੇਵਾਲੇ ਦੀ ਇੰਟਰਵਿਊ ਲਈ ਜਾਂਦੀ ਆ ਤੇ ਮੂਸੇਵਾਲੇ ਨੂੰ ਸਵਾਲ ਪੁੱਛਿਆ ਜਾਂਦਾ ਵੀ ਤੁਹਾਨੂੰ ਕਦੀ ਪਛਤਾਵਾ ਹੋਇਆ ਲਾਈਫ 'ਚ, ਕਦੀ ਤੁਹਾਡਾ ਦਿਲ ਟੁੱਟਿਆ? ਤਾਂ ਮੂਸੇਵਾਲਾ ਦੱਸਦਾ ਏ ਕਿ ਮੇਰੇ ਤਾਇਆ ਜੀ ਦਾ ਇੱਕ ਯਾਰ ਸੀ ਜਿਹਦੀ ਇੱਕ ਕੁੜੀ ਸੀ ਜਿਸ ਨੂੰ ਕੈਂਸਰ ਸੀ। ਤਾਂ ਮੈਨੂੰ ਤਾਇਆ ਜੀ ਹੁਣਾਂ ਨੇ ਦੱਸਿਆ, ਪਰ ਮੈਂ ਉਦੋਂ ਯੂਕੇ ਸੀ। ਫਿਰ ਜਦੋਂ ਮੈਂ ਪੰਜਾਬ ਆਇਆ ਤੇ ਮੈਂ ਕੁੜੀ ਦੀ ਹੈਲਪ ਕਰਨੀ ਚਾਹੀ, ਮੈਂ ਪੈਸੇ ਦੇਣ ਵਾਸਤੇ ਉਹਨੂੰ ਗਿਆ, ਪਰ ਕੁੜੀ ਦਾ ਮੈਨੂੰ ਪਿਓ ਦੋ ਤਿੰਨ ਦਿਨ ਨਹੀਂ ਮਿਲਿਆ। ਫਿਰ ਜਦੋਂ ਮੈਂ ਤਾਏ ਨੂੰ ਪੁੱਛਿਆ ਵੀ ਤਾਇਆ ਉਹ ਕੁੜੀ ਦਾ ਕਿੱਦਾਂ, ਤੇ ਤਾਇਆ ਕਹਿੰਦਾ ਉਹ ਤਾਂ ਮਰ ਗਈ। ਤਾਂ ਸਿੱਧੂ ਮੂਸੇਵਾਲਾ ਕਹਿੰਦਾ ਵੀ ਮੇਰਾ ਉਸ ਟਾਈਮ ਬਹੁਤ ਹੀ ਜ਼ਿਆਦਾ ਦਿਲ ਟੁੱਟਿਆ, ਮੈਨੂੰ ਨਹੀਂ ਸੀ ਪਤਾ ਵੀ ਉਹ ਕੁੜੀ ਨੂੰ ਇੰਨੀ ਜਲਦੀ ਕੁਝ ਹੋ ਜਾਵੇਗਾ। ਸੋ ਇਸੇ ਕਰਕੇ ਹੀ ਮੂਸੇਵਾਲਾ ਕੈਂਸਰ ਦਾ ਹਸਪੀਟਲ ਵੀ ਬਣਾਉਣਾ ਚਾਹੁੰਦਾ ਸੀ। ਸੋ ਯਾਰੋ, ਤੁਸੀਂ ਵੀ ਜਾਣਦੇ ਹੋ ਵੀ ਸਿੱਧੂ ਮੂਸੇਵਾਲਾ ਕਿੰਨਾ ਦਿਲਦਾਰ ਬੰਦਾ ਸੀ। ਲੋਕਾਂ ਦੇ ਦਿਲ ਤਾਂ ਕੁੜੀਆਂ ਪਿੱਛੇ ਟੁੱਟਦੇ ਆ, ਪਰ ਉਹਦਾ ਦਿਲ ਕਿਸੇ ਦਾ ਇਲਾਜ ਕਰਾਉਣ ਪਿੱਛੇ ਟੁੱਟਿਆ। ਸੋ ਤੁਸੀਂ ਸਿੱਧੂ ਮੂਸੇਵਾਲੇ ਦੀ ਇਸ ਪਿਆਰੀ ਜੀ ਯਾਦ ਨੂੰ, ਇਸ ਸੱਚ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।